ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ ਹੈ ਤੁਹਾਡਾ। ਅੱਜ ਅਸੀਂ ਫਿਰ ਆਪਣੇ ਪ੍ਰੋਗਰਾਮ ਦੇ ਵਿੱਚ ਥੋੜ੍ਹੀ ਜਿਹੀ ਤੁਹਾਨੂੰ ਅਸੀਂ ਜਾਣਕਾਰੀ ਦੇਣੀ ਚਾਹਾਂਗੇ। ਆ ਉਸ ਤਰ੍ਹਾਂ ਦਾ ਅੱਜ ਕੱਲ੍ਹ ਦੁਨੀਆ ਦਾ ਕੋਈ ਇੱਦਾਂ ਦਾ ਮੀਡੀਆ ਨਹੀਂ, ਕੋਈ ਸਾਈਟ ਨਹੀਂ ਜਿੱਥੇ ਤੁਹਾਨੂੰ ਸਭ ਕੁਝ ਨਾਲੋਂ ਨਾਲ ਮਿਲਦਾ ਰਹਿੰਦਾ ਹੈ। ਪਰ ਅਮਰੀਕਾ ਦੇ ਜਿਹੜੇ ਹਾਲਾਤ ਹਨ, ਖਾਸ ਕਰਕੇ ਇਮੀਗ੍ਰੇਸ਼ਨ ਦੇ, ਟਰੰਪ ਐਡਮਿਨਿਸਟ੍ਰੇਸ਼ਨ ਦੇ, ਆਈਸ ਦੇ ਜਿਹੜੀ ਛਾਪੇਮਾਰੀ ਹੈ ਵੱਡੇ ਵੱਡੇ ਸ਼ਹਿਰਾਂ ਵਿੱਚ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ। ਆ ਹੁਣ ਐਲਏ ਤੋਂ ਬਾਅਦ ਅੱਜ ਕੱਲ੍ਹ ਸ਼ਿਕਾਗੋ ਜਿਹੜਾ ਹੈ, ਉੱਥੇ ਬਹੁਤ ਹੀ ਜ਼ਿਆਦਾ ਜਿਹੜੀ ਫੋਰਸ ਲਾ ਦਿੱਤੀ ਗਈ ਹੈ ਤੇ ਉੱਥੇ ਬੜੀ ਸਖਤੀ ਦੇ ਨਾਲ ਜਿਹੜੇ ਕੋਈ ਡੈਮੋਸਟ੍ਰੇਸ਼ਨ ਕਰਦੇ ਹਨ, ਜਿਹੜੀ ਆਈਸ ਹੈ, ਉੱਥੇ ਅਰੈਸਟ ਜਾਰੀ ਹੈ। ਹਰ ਸ਼ਹਿਰ ਦੇ ਵਿੱਚ ਵਾਰੀ-ਵਾਰੀ ਜਿਹੜੀ ਆ ਰਹੀ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਕੁਛ ਜਿਹੜੇ ਕੇਸ ਹਨ ਆਪਣੀ ਕਮਿਊਨਿਟੀ ਦੇ ਵਿੱਚ ਵੀ, ਇੰਡੀਆਨਾ ਤੋਂ ਆਪਣੇ ਇੱਕ ਭਾਈ ਸਾਹਿਬ ਭਾਈ harjinder singh ਜੀ, ਭਾਈ ਪਰਮਜੀਤ ਸਿੰਘ ਜੀ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਸਨ, ਉਹਨਾਂ ਦੇ ਪੱਚੀ ਤੀਹ ਗੈਸ ਸਟੇਸ਼ਨ, ਤਿੰਨ ਸੌ ਤੋਂ ਲੈ ਕੇ ਚਾਰ ਸੌ ਉਹਨਾਂ ਦੇ ਕੋਲ EMPLOYE ਵੀ ਕੰਮ ਕਰਦੇ ਨੇ। ਕਈ ਵਾਰੀ ਇੰਡੀਆ ਗਏ, ਕਈ ਵਾਰੀ ਆਏ, ਸਾਰਾ ਪਰਿਵਾਰ ਉਹਨਾਂ ਦਾ ਇੱਥੇ ਵੇ ਅਤੇ ਇੰਡੀਆ ਵੀ ਬੜੀ ਪ੍ਰੋਪਰਟੀ ਹੈ। ਉਹਨਾਂ ਨੂੰ ਵੀ ਜਦੋਂ ਵਾਪਸ ਆਏ ਸਨ ਤੇ ਸ਼ਿਕਾਗੋ ਦੇ ਏਅਰਪੋਰਟ ਤੇ ਉਹਨਾਂ ਨੂੰ ਡਿਟੇਨ 'ਚ ਲਿਆ ਗਿਆ ਸੀ। ਉਹਨਾਂ ਦਾ ਦਸ ਹਜ਼ਾਰ ਡਾਲਰ ਦਾ ਬੌਂਡ ਵੀ ਹੋ ਗਿਆ, ਤਾਂ ਵੀ ਉਹਨਾਂ ਨੂੰ ਨਹੀਂ ਛੱਡਿਆ ਗਿਆ। ਇੱਕ ਸਾਡੇ ਦਾਦੀ ਜੀ ਹਰਜਿੰਦਰ ਕੌਰ, ਤੁਹਾਨੂੰ ਉਹਨਾਂ ਦਾ ਵੀ ਪਤਾ ਹੈ ਕਿ ਉਹਨਾਂ ਨੂੰ ਵੀ, ਉਹਨਾਂ ਤੇ ਪੁਰਾਣੀ ਇੱਕ ਡੈਪੂਟੇਸ਼ਨ ਲੱਗੀ ਹੋਈ ਸੀ, ਤੇ ਉਹਨਾਂ ਨੂੰ ਵੀ ਜਿਹੜਾ ਅਰੈਸਟ ਕੀਤਾ। ਬੜੀਆਂ ਡੈਮੋਸਟ੍ਰੇਸ਼ਨ ਵਗੈਰਾ, ਪਰਿਵਾਰ ਨੇ ਬਹੁਤ ਜ਼ੋਰ ਲਾਇਆ, ਪਰ ਅਜੇ ਵੀ ਕੋਈ ਸੁਣਵਾਈ ਨਹੀਂ। ਉਹ ਬੇਕਰਸਫੀਲਡ ਦੀ ਜੇਲ੍ਹ ਦੇ ਵਿੱਚ ਬੰਦ ਹਨ। ਇੱਕ ਹੋਰ ਵੀ ਸਾਡੇ ਬਹੁਤ ਹੀ ਸਤਿਕਾਰਯੋਗ, ਜਿਹੜੇ ਕਿ ਇੱਥੇ ਕੀਰਤਨ ਵੀ ਕਰਦੇ ਹਨ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਅਜੇ, ਉਹ ਵੀ ਬੜੇ ਲੰਮੇ ਸਮੇਂ ਤੋਂ ਗੁਰੂ ਘਰਾਂ ਦੇ ਵਿੱਚ ਵੀ ਸੇਵਾ ਕਰ ਰਹੇ ਸਨ, ਪਰ ਉਹਨਾਂ ਨੂੰ ਜਦੋਂ ਤਰੀਕ ਤੇ ਗਏ ਸਨ ਤੇ ਉਹਨਾਂ ਨੂੰ ਵੀ ਜਿਹੜਾ ਡਿਟੇਨ ਕੀਤਾ ਗਿਆ ਹੈ। ਬਾਕੀ ਇੱਕ ਦੋ ਸਾਡੇ ਕੋਲ ਹੋਰ ਵੀ ਜਿਹੜੀਆਂ ਖਬਰਾਂ ਪਹੁੰਚੀਆਂ ਸਨ ਕਿ ਇੱਕ ਪਰਿਵਾਰ ਜਿਹੜਾ ਆ ਰਹੇ ਸੀ, ਉਹਨਾਂ ਦਾ ਲੜਕਾ ਇੱਥੇ ਰਹਿੰਦਾ ਸੀ, ਉਹਨਾਂ ਦੇ ਪਰਿਵਾਰ ਨੂੰ ਵੀਜ਼ਾ ਵੀ ਮਿਲ ਗਿਆ ਸੀ, ਉਹ ਉਹਨਾਂ ਨੂੰ ਮਿਲਣ ਆ ਰਹੇ ਸਨ, ਪਰ ਉਹਨਾਂ ਨੂੰ ਵੀਜ਼ੇ ਤੋਂ ਬਾਅਦ ਇੱਥੋਂ ਉਹਨਾਂ ਨੂੰ ਜਿਹੜਾ ਦੁਬਾਰਾ ਡਿਪੋਰਟ ਜਿਹੜਾ ਕਰ ਦਿੱਤਾ ਗਿਆ। ਇੱਕ ਹੋਰ ਜਿਹੜੀ ਅਸੀਂ ਮਾੜੀ ਖਬਰ ਜਿਹੜੀ ਸੁਣ ਰਹੇ ਹਾਂ, ਖਾਸ ਕਰਕੇ ਜਿਹੜਾ ਸਾਡਾ ਭਾਈਚਾਰਾ ਟਰੱਕ ਦੇ ਵਿੱਚ ਚਲਾਉਂਦਾ ਹੈ, ਟਰੱਕ ਡਰਾਈਵਿੰਗ ਦੇ ਵਿੱਚ ਵਰਕ ਪਰਮਿਟ ਵਾਲੇ ਸਾਡੇ ਬਹੁਤ ਜਿਹੜੇ ਦੋਸਤ ਹਨ, ਸਾਡੇ ਭਰਾ ਹਨ, ਬੱਚੇ ਹਨ ਜਿਹੜੇ ਟਰੱਕ ਚਲਾਉਂਦੇ ਹਨ, ਉਹਨਾਂ ਦੇ ਲਾਇਸੈਂਸ ਵੀ ਖਤਰੇ ਵਿੱਚ ਪੈਂਦੇ ਜਾ ਰਹੇ ਹਨ। ਜਦੋਂ ਦਾ ਤੁਹਾਨੂੰ ਪਤਾ ਹੈ ਕਿ ਯੂ ਟਰਨ ਦਾ ਜਿਹੜਾ ਕੇਸ ਹੋਇਆ ਸੀ, ਉਸ ਕੇਸ ਦੇ ਸਬੰਧ ਦੇ ਵਿੱਚ ਜਿਹੜੀਆਂ ਕਿ ਤਿੰਨ ਮਿਲੀਅਨਜ਼ ਇੱਕ ਸਾਈਨ ਕਰਾਏ ਗਏ ਸੀ, ਇੱਕ ਗਲਤ ਸਾਈਨ ਵੀ ਕਰਾਏ ਗਏ ਸੀ, ਆਪਾਂ ਨੂੰ ਪਤਾ ਹੀ ਨਹੀਂ ਸੀ ਸਾਈਨ ਕੌਣ ਕਰਾ ਰਿਹਾ, ਪਰ ਉਹ ਸਾਈਨ ਵੀ ਜਿਹੜੇ ਸਨ ਉਹਨਾਂ ਨੂੰ ਜਿਹੜੇ ਫਲੋਰੀਡਾ ਦੇ ਜਿਹੜੇ ਗਵਰਨਰ ਨੇ ਉਹਨਾਂ ਨੇ ਰਿਜੈਕਟ ਕਰ ਦਿੱਤਾ ਕਿ ਉਹ ਉਹਨਾਂ ਦਾ ਕੋਈ ਮਤਲਬ ਨਹੀਂ। ਉਹਨਾਂ ਦੇ ਨਾਲ ਵੀ ਬੜਾ ਸਖਤੀ ਦੇ ਨਾਲ ਅਜੇ ਤੱਕ ਜਿਹੜਾ ਕਾਨੂੰਨ ਦੇ ਤੌਰ ਦੇ ਉੱਤੇ ਉਹਨਾਂ ਨੂੰ ਜਿਹੜਾ ਸਖਤੀ ਵਰਤੀ ਜਾ ਰਹੀ ਹੈ। ਅਜੇ ਦੇਖੋ ਅੱਗੋਂ ਜਦੋਂ ਕੇਸ ਦਾ ਟਰਾਇਲ ਚੱਲੇਗਾ ਕੀ ਹੋਵੇਗਾ। ਹੋਰ ਵੀ ਸਾਨੂੰ ਖਬਰਾਂ ਅੱਜ ਮਿਲੀਆਂ ਸਨ ਕਿ ਕੁਝ ਸਾਡੇ ਲੋਕ ਖਾਸ ਕਰਕੇ ਜਿਹੜੇ ਕਿ ਅਫੀਮ ਜਿਹਨੂੰ ਕਹਿੰਦੇ ਹਨ, ਕਾਲੀ ਗੋਲੀ ਵੀ ਕਹਿੰਦੇ ਹਨ, ਉਹ ਖਾਣ ਦੇ ਸ਼ੌਕੀਨ ਹੁੰਦੇ ਹਨ ਅਤੇ ਉਹ ਕਈ ਵਾਰੀ ਸੋਚਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਨਾਲ, ਪਤਾ ਨਹੀਂ ਬਾਹਰਲੇ ਕੰਟਰੀਆਂ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ ਮਿਲਣੀ ਹੈ ਜਾਂ ਨਹੀਂ ਮਿਲਣੀ, ਇੰਡੀਆ ਤੋਂ ਵੱਖਰੇ ਵੱਖਰੇ ਤਰੀਕੇ ਨਾਲ ਲਿਆਉਣ ਦੀ ਕੋਸ਼ਿਸ਼ ਕਰਦੇ ਸਨ। ਪਹਿਲਾਂ ਤਾਂ ਇਹਨਾਂ ਨੂੰ ਨਹੀਂ ਸੀ ਪਤਾ ਹੁੰਦਾ, ਪਰ ਹੁਣ ਇਹਨਾਂ ਨੂੰ ਜਿਹੜਾ ਪਤਾ ਲੱਗ ਗਿਆ। ਸੋ ਇੱਕ ਉਹ ਉਹ ਜਿਹੜੀ ਅਫੀਮ ਸੀ ਨਾ, ਉਹ ਲਿਆ ਰਹੇ ਸਨ ਜਿਹੜੇ ਨਮਕੀਨ ਦੇ ਪੈਕਟ ਹੁੰਦੇ ਨੇ, ਜਿਹੜੇ ਕਿ ਨਮਕੀਨ, ਭੁਜੀਆ ਵਗੈਰਾ ਇਦਾਂ ਦੇ, ਉਹਨਾਂ ਦੇ ਪੈਕਟਾਂ ਵਿੱਚ ਉਹ ਵੀ ਫੜੀ ਗਈ ਹੈ। ਹੋਰ ਸਾਡੇ ਤੁਹਾਨੂੰ ਪਤਾ ਹੈ ਕਿ ਜਿਹੜੇ ਕੋਈ ਡਰਾਈਵਿੰਗ ਕਰਦੇ ਹਨ, ਉਹਨਾਂ ਨੇ ਲੰਮਾ ਲੰਮਾ ਸਮਾਂ ਡਰਾਈਵਿੰਗ ਕਰਨੀ ਹੁੰਦੀ ਹੈ, ਕਈ ਕਈ ਘੰਟੇ ਲਗਾਤਾਰ ਉਹਨਾਂ ਰਹਿਣਾ ਹੁੰਦਾ ਹੈ, ਤਾਂ ਉਹਨਾਂ ਦਾ ਵੀ ਕੋਸ਼ਿਸ਼ ਹੁੰਦੀ ਹੈ ਕਿ ਕੁਛ ਨਾ ਕੁਛ ਇਦਾਂ ਦੀ ਚੀਜ਼ ਖਾਈ ਜਾਵੇ ਜਿਹਦੇ ਨਾਲ ਕਿ ਅਸੀਂ ਥੱਕੀਏ ਨਾ, ਸਾਨੂੰ ਨੀਂਦ ਨਾ ਆਵੇ, ਨੀਂਦ ਆ ਕੇ ਕੋਈ ਟਰੱਕ ਜਾਂ ਗੱਡੀ ਇੱਧਰ ਉੱਧਰ ਨਾ ਹੋ ਜਾਵੇ। ਆਮ ਦੇਖਿਆ ਕਿ ਆਪਣੇ ਖਾਸ ਕਰਕੇ ਜਿਹੜੇ ਢਾਬੇ ਵਗੈਰਾ ਹੁੰਦੇ ਹਨ, ਜਿਹੜੇ ਆਪਣੇ ਕਈ ਰੈਸਟੋਰੈਂਟ ਹੁੰਦੇ ਹਨ, ਉਹਨਾਂ ਦੇ ਵਿੱਚ ਡੋਡਿਆਂ ਦੀ ਚਾਹ ਦਾ ਵੀ ਆਪਾਂ ਸਾਰਿਆਂ ਨੂੰ ਪਤਾ, ਗੱਲਬਾਤ ਆਮ ਚਲਦੀ ਹੈ। ਕਈਆਂ ਨੇ ਕੁਛ ਨਾ ਕੁਛ ਦੇਸੀ ਨੁਸਖੇ ਜਿਹੜੇ ਹੁੰਦੇ ਹਨ, ਦੇਸੀ ਹਕੀਮਾਂ ਦੇ ਬਣਾ ਕੇ ਵੀ ਰੱਖੇ ਹੁੰਦੇ ਹਨ। ਪਰ ਹੁਣ ਜਿਹੜੀ ਇੱਕ ਜਿਹਨੂੰ ਜਿਹਨੂੰ ਕਹਿੰਦੇ ਹਨ ਪਾਪੀ ਸੀਡਸ, ਜਿਹਨੂੰ ਖਸਖਸ ਕਹਿੰਦੇ ਹਨ, ਸੋ ਇਦਾਂ ਦੀਆਂ ਕਈ ਚੀਜ਼ਾਂ ਜਿਹੜੀਆਂ ਰੱਖੀਆਂ ਹੁੰਦੀਆਂ। ਸੋ ਇੱਕ ਸਾਡੇ ਟਰੱਕ ਦੇ ਜਿਹੜੇ ਡਰਾਈਵਰ ਸਨ, ਉਹਨਾਂ ਦੇ ਕੋਲੋਂ ਪਾਪੀ ਸੀਡ ਖਸਖਸ ਜਦੋਂ ਮਿਲੀ ਸੀ, ਉਹ ਵੀ ਉਹਨਾਂ ਨੇ ਜਦੋਂ ਉਹਨਾਂ ਨੇ ਸੋਚਿਆ ਸ਼ਾਇਦ ਕੋਈ ਇੱਥੇ ਦਾ ਖਤਰਨਾਕ ਨਸ਼ਾ ਹੈ, ਕੋਈ ਡਰੱਗ ਹੋਵੇ, ਜਦੋਂ ਉਹਨਾਂ ਨੇ ਲੈਬੋਰਟਰੀ ਦੇ ਵਿੱਚ ਚੈੱਕ ਕੀਤੀ ਤਾਂ ਜਦੋਂ ਉਹਨਾਂ ਨੇ ਕੁਐਰੀ ਕੀਤੀ ਵੀ ਕੀ ਹੈ, ਉਹ ਵੀ ਉਹਨਾਂ ਨੇ ਕਿਹਾ ਕਿ ਇਹ ਇਸ not legal, ਇਹ ਲੀਗਲ ਨਹੀਂ ਹੈ। ਸੋ ਉਹਨਾਂ ਉਹਨਾਂ ਨੂੰ ਵੀ, ਭਾਈ ਸਾਹਿਬ ਨੂੰ ਉਹਨਾਂ ਨੇ ਜਿਹੜਾ ਅਰੈਸਟ ਕਰ ਲਿਆ ਤੇ ਉਹਨਾਂ ਦਾ ਜਿਹੜਾ ਹੁਣ ਬੌਂਡ ਰੱਖਿਆ ਉਹਨਾਂ ਦਾ। ਸੋ ਇਸ ਤਰ੍ਹਾਂ ਜਿਹੜੀਆਂ ਕੋਈ ਵੀ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਆਪਾਂ ਸੋਚਦੇ ਹਾਂ ਕਿ ਇਹਨਾਂ ਨੂੰ ਨਹੀਂ ਪਤਾ, ਸੋ ਵਨ ਬਾਈ ਵਨ ਇਹਨਾਂ ਨੂੰ ਸਭ ਕੁਝ ਪਤਾ ਲੱਗਦਾ ਜਾ ਰਿਹਾ ਹੈ। ਹੁਣ ਕੋਈ ਰਿਸਕ ਨਾ ਲਵੋ, ਕੋਈ ਚਾਂਸ ਨਾ ਲਵੋ। ਖਾਸ ਕਰਕੇ ਮੈਂ ਇੰਨੀ ਗੱਲ ਜ਼ਰੂਰ ਕਹਾਂਗਾ, ਜਿਹੜੇ ਆਪਣੇ ਭੈਣ ਭਰਾਵਾਂ ਨੂੰ ਪੋਲੀਟੀਕਲ ਸਟੇ ਵਾਲੇ ਜਿਹੜਾ ਨੂੰ ਗ੍ਰੀਨ ਕਾਰਡ ਮਿਲੇ ਹਨ, ਭਾਵੇਂ ਉਹ ਸਿਟੀਜ਼ਨ ਵੀ ਹੋਏ ਹਨ, ਅਜੇ ਥੋੜੇ ਸਮੇਂ ਦੇ ਲਈ ਕੋਸ਼ਿਸ਼ ਕਰੋ ਟਰੈਵਲ ਨਾ ਕਰੋ, ਟਰੈਵਲ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰੋ। ਪਰ ਜੇ ਕੋਈ ਐਮਰਜੈਂਸੀ ਹੈ, ਤੁਹਾਨੂੰ ਜਾਣਾ ਹੀ ਪੈਣਾ ਹੈ, then you don't have a choice. ਪਰ ਜਦੋਂ ਤੁਸੀਂ ਵਾਪਸ ਆਓਗੇ, ਇਹ ਕੋਈ ਜਿਹੜਾ ਰਿਸਕ ਹੋ ਸਕਦਾ ਹੈ, ਕਿਉਂਕਿ ਹੌਲੀ ਹੌਲੀ ਜਿਹੜੇ ਪਹਿਲਾਂ ਕੁਝ ਕੋਰਟਸ ਹੁੰਦੀਆਂ ਸਨ, ਕੋਰਟਸ ਦੇ ਵਿੱਚ ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਸੀ, ਕੋਈ ਨਾ ਕੋਈ ਜੱਜ ਚੈਲੰਜ ਕਰ ਦਿੰਦਾ ਸੀ, ਆ ਜੱਜ ਦੇ ਕੋਲ ਜਾ ਕੇ ਕੋਈ ਵਕੀਲ ਚੈਲੰਜ ਕਰ ਦਿੰਦਾ ਸੀ, ਤਾਂ ਥੋੜੇ ਸਮੇਂ ਦੇ ਲਈ ਉਹ ਰੁਕ ਜਾਂਦਾ ਸੀ। ਪਰ ਹੁਣ ਹੌਲੀ ਹੌਲੀ ਜਿਹੜੇ ਹਨ ਸਾਰੇ ਹੀ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਜੱਜਸ ਵੀ ਹਨ, ਉਹ ਵੀ ਜਦੋਂ ਵਨ ਬਾਈ ਵਨ ਉਹਨਾਂ ਦੇ ਹੱਕ ਵਿੱਚ ਹੁੰਦੇ ਜਾ ਰਹੇ ਹਨ। ਪਹਿਲਾਂ ਜਿਹੜਾ ਕਿਸੇ ਨੂੰ ਡਿਪੋਰਟ ਕਰਨਾ ਹੁੰਦਾ ਸੀ ਤੇ ਬੜੇ ਉਹਨਾਂ ਦੇ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਸੀ, ਕੋਈ ਵੀ ਅਫਸਰ ਉਹਨਾਂ ਨੂੰ ਡਿਪੋਰਟ ਨਹੀਂ ਸੀ ਕਰ ਸਕਦਾ ਇਲੀਗਲ ਨੂੰ, ਜਾਂ ਆਈਸ ਵਾਲੇ ਉਹਨਾਂ ਨੂੰ ਵੀ ਸਮਾਂ ਚਾਹੀਦਾ ਹੁੰਦਾ ਸੀ, ਕੋਰਟ ਦੇ ਕੋਲ, ਜੱਜ ਕੋਲ ਪੇਸ਼ ਕਰਨਾ ਪਵੇਗਾ, ਜਿਸ ਨੂੰ ਦੋ ਸਾਲ ਤੋਂ ਉੱਪਰ ਹੋ ਗਏ ਹਨ। ਪਰ ਹੁਣ ਹੌਲੀ ਹੌਲੀ ਇੱਥੋਂ ਤੱਕ ਪਰਮਿਸ਼ਨ ਦੇ ਰਹੇ ਹਨ ਕਿ ਤੁਸੀਂ ਛੇ ਸੱਤ ਘੰਟੇ ਦੇ ਸਮੇਂ ਦੇ ਵਿੱਚ ਹੀ ਤੁਸੀਂ ਕਿਸੇ ਨੂੰ ਵੀ ਜਿਹੜੇ ਅਗੇਂਸਟ ਲਾ ਜਾਂ ਜਿਹੜੇ ਇਲੀਗਲ ਹਨ, ਉਹਨਾਂ ਨੂੰ ਤੁਸੀਂ ਡਿਪੋਰਟ ਕਰ ਸਕਦੇ ਹੋ। ਸੋ ਬਹੁਤ ਧਿਆਨ ਦੇ ਨਾਲ ਆਪਾਂ ਨੂੰ ਰਹਿਣਾ ਚਾਹੀਦਾ। ਕਾਨੂੰਨ ਜਿਹੜੇ ਦਿਨੋਂ ਦਿਨ ਸਖਤ ਹੋ ਰਹੇ ਹਨ, ਸੋ ਬਚਾਓ ਦੇ ਵਿੱਚ ਹੀ ਬਚਾਓ ਹੈ। ਸੋ ਅਜੇ ਆਪਾਂ ਸੋਚਦੇ ਕਿ ਸ਼ਾਇਦ ਥੋੜੇ ਸਮੇਂ ਦੇ ਤੱਕ ਇਹ ਠੀਕ ਹੋ ਜਾਏਗਾ, ਪਰ ਅਜੇ ਤੱਕ ਸਟ੍ਰਿਕਟ ਬਹੁਤ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਬਜਟ ਦੇ ਵਿੱਚ ਵੀ ਜਿਹੜਾ ਇਮੀਗ੍ਰੇਸ਼ਨ ਅਤੇ ਇਲੀਗਲ ਨੂੰ ਕੱਢਣ ਦੇ ਲਈ ਅਮਰੀਕਾ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਐਡੇ ਵੱਡੇ ਪੱਧਰ ਦਾ ਜਿਹੜਾ ਬਜਟ ਰੱਖਿਆ ਗਿਆ ਸੀ, ਜਿਹੜੇ ਇਹਨਾਂ ਨੂੰ ਪੈਸੇ ਮਿਲੇ ਹਨ। ਉਹ ਕਹਿੰਦੇ ਹਨ ਕਿ ਆਈਸ ਐਡੀ ਵੱਡੀ ਗਿਣਤੀ ਵਿੱਚ ਡੈਪੋਟੇਸ਼ਨ ਨਹੀਂ ਕਰ ਰਹੀ ਜਿੰਨੀ ਉਹ ਚਾਹੁੰਦੇ ਹਨ, ਪਰ ਦੱਸਦੇ ਹਨ ਕਿ ਜਿਹੜੇ ਆ ਆਰਮੀ ਹੈ, ਸੋ ਇਹ ਜਿਹੜਾ ਕਿ ਕਨਸਟੀਟਿਊਸ਼ਨ ਦੇ ਅੱਗੇ ਹਿਸਾਬ ਦੇ ਨਾਲ ਆਰਮੀ ਇਹ ਨਹੀਂ ਕਰ ਸਕਦੇ, ਬਟ you never ਨੋ, ਉਸ ਦੇ ਵੀ ਆਰਡਰ ਹੋ ਸਕਦੇ ਆ। ਸੋ ਸਾਡੇ ਕਹਿਣ ਦਾ ਮਤਲਬ ਹੈ ਕਿ ਹੁਣ ਥੋੜਾ ਜਿਹਾ ਆਪਾਂ ਧਿਆਨ ਦੇ ਨਾਲ ਰਹੀਏ, ਲਲਕਾਰੇ ਲਲਕੂਰੇ ਮਾਰਨੇ ਕਰੀਏ ਬੰਦ ਤੇ ਪਿਆਰ ਦੇ ਨਾਲ ਇਸ ਕੰਟਰੀ ਦੇ ਵਿੱਚ ਰਹੀਏ, ਸਫ਼ਰ ਘੱਟ ਕਰੀਏ, ਜੇ ਨਹੀਂ ਲੋੜ ਤੇ ਸਫ਼ਰ ਨਾ ਕਰੀਏ, ਕਿਉਂਕਿ ਜ਼ਿਆਦਾ ਜਿਹੜੇ ਆਪਾਂ ਚਾਂਸ ਦੇਖੇ ਹਨ, ਚਾਹੇ ਤੇ ਕੋਈ ਬੰਦੇ ਜਿਹੜੇ ਬਹੁਤੇ ਤੁਰੇ ਜਾਂਦੇ ਜਾਂ ਕੋਈ ਕੰਮ ਕਰਦੇ ਜਾਂ ਕੋਈ ਡਰਾਈਵਿੰਗ ਕਰਦੇ ਫੜੇ ਜਾਂਦੇ ਹਨ, ਪਰ ਜ਼ਿਆਦਾ ਐਵਰੇਜ ਦੇ ਵਿੱਚ ਆਪਾਂ ਜਿਹੜੇ ਦੇਖ ਰਹੇ ਹਾਂ, ਉਹ ਜਦੋਂ ਵਾਪਸ ਹੁੰਦੇ ਹਨ ਤਾਂ ਉਦੋਂ ਜਿਹੜੀਆਂ ਬੜੀਆਂ ਹੀ ਅਰੈਸਟ ਜਿਹੜੀਆਂ ਹੋ ਰਹੀਆਂ ਹਨ। ਸੋ ਸਮੇਂ-ਸਮੇਂ ਦੇ ਵਿੱਚ ਅਸੀਂ ਤੁਹਾਨੂੰ ਜਿੰਨੀ ਜਾਣਕਾਰੀ ਸਾਡੇ ਤੱਕ ਪਹੁੰਚੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਜਿਹੜੀ ਹੈ ਸਾਂਝੀ ਕਰਦੇ ਰਵਾਂਗੇ, ਕਿਉਂਕਿ ਖਾਸ ਕਰਕੇ ਜਿਹੜਾ ਸ਼ਿਕਾਗੋ ਦਾ ਕੇਸ ਹੈ ਅਤੇ ਸਾਡੀ ਜਿਸ ਨੂੰ ਦਾਦੀ ਦਾ ਕੇਸ ਵੀ ਕਿਹਾ ਜਾਂਦਾ ਹੈ, ਜਿਹੜੀ ਤਿਹੱਤਰ ਸਾਲਾਂ ਦੀ, ਇਹ ਦੋ ਤਿੰਨ ਕੇਸ ਜਿਹੜੇ ਆਪਣੀ ਕਮਿਊਨਿਟੀ ਦੇ ਵਿੱਚ ਹਰ ਰੋਜ਼ ਇਹਨਾਂ ਦੀਆਂ ਗੱਲਾਂ ਹੋ ਰਹੀਆਂ ਹਨ ਕਿ ਇੰਨੇ ਸਲਾਮੇ। ਸੋ ਆਲਮੋਸਟ ਦੋ ਹਜ਼ਾਰ ਦਾ ਕੇਸ ਸੀ ਜਿਹੜਾ ਪਰਮਜੀਤ ਸਿੰਘ ਦਾ ਜਿਹੜਾ ਸ਼ਿਕਾਗੋ ਵਾਲਾ ਕੇਸ ਸੀ। ਸੋ ਦੋ ਹਜ਼ਾਰ ਦੇ ਵਿੱਚ ਜਿੰਨਾ ਵੀ ਉਹਨਾਂ ਨੂੰ ਕੋਈ ਥੋੜਾ ਬਹੁਤਾ ਫਾਈਨ ਹੋਇਆ ਸੀ, ਪੰਜ ਸੱਤ ਦਿਨ ਸੱਤ ਦਿਨ ਦੀ ਸਜ਼ਾ ਹੋਈ ਸੀ, ਉਹ ਵੀ ਉਹਨਾਂ ਕਰ ਲਈ ਸੀ। ਕੋਈ ਵੱਡਾ ਕ੍ਰਾਈਮ ਨਹੀਂ ਸੀ, ਮਿਸਡਿਮੀਨਰ ਸੀ, ਪਰ ਉਹਨਾਂ ਨੂੰ ਵੀ ਬੜੇ ਇਸ ਨੂੰ ਸੀਰੀਅਸ ਲੈ ਕੇ ਉਹਨਾਂ ਨੂੰ ਬੌਂਡ ਹੋਣ ਤੋਂ ਬਾਅਦ ਵੀ ਜਿਹੜਾ ਨਹੀਂ ਛੱਡਿਆ ਗਿਆ। So be be careful again, try ਕਰੋ ਕਿ ਪੋਲੀਟੀਕਲ ਵਾਲੇ ਜਿਹੜੀ ਟਰੈਵਲ ਨਾ ਕਰੋ। Thank you ਜੀ, ਫਿਰ ਤੁਹਾਡੇ ਨਾਲ ਬੜੀ ਛੇਤੀ ਮੁਲਾਕਾਤ ਹੋਵੇਗੀ। ਸਤਿ ਸ੍ਰੀ ਅਕਾਲ। ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਪੋਜ਼ਿਟਿਵ ਰਹੋ। ਧੰਨਵਾਦ।